ਨਿਕਨੇ ਮੇ ਦਾ ਨਾਂ ਬੁੱਗੀ ਸਰ ਕਦੋਂ ਦਾ ਕੀ ਹੋਇਆ ਟੀਸੀ ਇਹ ਸੀ ਸ਼ਾਮ ਕੱਲ ਸ਼ਾਮ ਤੋਂ ਹੀ 6:30 7 ਵਜੇ ਦੇ ਕਰੀਬ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ ਉਸ ਵਾਰ ਸਾਰੀ ਰਾਤ ਖਤਮ ਹੋ ਗਈ ਦਿਨ ਚੜ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜਾ ਕੋਣ ਕਿਹੜੇ ਕਿਹੜੇ ਮੁੰਡੇ ਜਦੋਂ ਅਸੀਂ ਕੈਮਰੇ ਦੀ ਫੁਟੇਜ ਘਟਾਉਂਦੇ ਰਹੇ ਨਾਲ ਨਾਲ ਹੀ ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆ ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ ਜਿਹੜੇ ਲੋਰੀਗੇੜ ਦੇ ਆ ਮਾਨਕੇ ਇੱਕ ਮੁੰਡਾ ਤੇ ਇੱਕ ਮੁੰਡਾ 치ੜੀ ਆ ਉਹ ਇੱਥੇ ਲੈ ਕੇ ਆਇਆ ਇਹਨੂੰ ਉਹਦੇ ਕੋ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਇਆ ਵਾ ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ ਦੋ ਤਿੰਨ ਮੁੰਡੇ ਹੋਰ ਸੀ ਅੰਦਰ ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ ਤੇ ਇਹ ਉਤਰਾ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ ਕਦੀ ਕਹਿੰਦਾ ਸੀ ਮੈਂ ਘੋੜੇਪੀਰ ਛੱਡ ਆਇਆ ਵਾ ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ ਉਸ ਵਾਰ ਜਿਹਨੂੰ ਪੁਲਿਸ ਨੇ ਥੋੜਾ ਜਿਹਾ ਪੁੱਛਿਆ ਗਿਛਾ ਪੁੱਛਤਾਚ ਕੀਤੀ ਆ ਤੇ ਫੇਰ ਇਹਨੇ ਸਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆ ਆ ਵੀ ਮੈਂ ਇੱਥੇ ਛੱਡ ਗਿਆ ਆ ਉਹਨੂੰ ਮੁੰਡੇ ਨੂੰ। ਬੰਸੀ ਲੜਕੇ ਦਾ ਕਿਹਦੇ ਵੀ ਹੈ ਜੀ? ਮੁੰਡੇ ਦਾ ਜਿਹਦੀ ਡੈਥ ਹੋਈ ਇਹਨੇ ਉਹਦਾ ਨਾਮ ਆ ਅਨਿਕੇਤ ਜੀ ਨਿੱਕ ਨਿਮਾ ਦਾ ਬੁੱਗੀ ਕਿੰਨੀ ਉਮਰ ਸੀ ਇਹਦੀ? ਇਹਦੀ ਕਰੀਬ 15-16 ਸਾਲ ਉਮਰ ਆ ਜੀ। ਹਾਂਜੀ ਹਾਂਜੀ ਕਿੱਥੋਂ ਰਹਿਣ ਵਾਲਾ ਸੀ? ਇਹ ਫਤੇਗੜ ਚੂੜੀਆਂ ਸਪਰਿੰਗ ਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ। ਵਿਰੇਂਦਾਵਨ ਦਾ। ਮੇਰਾ ਪੁੱਤ ਮੇਰਾ ਦੋਤਰਾ ਹੈ ਜੀ। ਤੇ ਤੁਹਾਨੂੰ ਫਿਰ ਤੁਸੀਂ ਕੋਈ ਨਗੇ ਗੁੰਮਸ਼ਦੀ ਨਹੀਂ ਨਹੀਂ ਇਹ ਅਸਲ 'ਚ ਲੋਰੀਗੇਟ ਇਹਨਾਂ ਦੀ ਭੂਆ ਸੱਕੀ ਭੂਆ ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਲਾਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਜ਼ਮਾਨੇ ਤੋਂ ਅੰਦਰ ਕੋਈ ਕਹਿੰਦੇ ਬੰਦ ਪਿਆ ਸੀ ਇਹ ਮੇਰੇ ਰਾਤ ਕਿੰਨੀ ਉਹਨਾਂ ਕੋਲ ਕੋਲ ਕੇ ਅੰਦਰ ਪਤਾ ਨਹੀਂ ਜੀ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਈ ਦਾ ਖਰਾਜ ਦਿੱਤੀ ਹੈ ਜਿਹੜਾ ਮਾਲਕ ਪਤਾ ਨਹੀਂ ਇਹਦਾ ਕੌਣ ਹੈ ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਹੈ ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ 3 3:30 4 ਵਜੇ ਪਹਿਲਾਂ ਇੱਥੇ ਫੁੱਡੀ ਫਾਡੀ ਕਢਾਈ ਆ ਉਸ ਤੋਂ ਬਾਅਦ ਮੁੰਡਿਆਂ ਨੇ ਉੱਤੇ ਚੜ ਕੇ ਪਤਾ ਕੀਤਾ ਵਾ ਵੇਖਿਆ ਬੁਖਿਆ ਪੁਲਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਦੀ ਨਜ਼ਰਾਏ ਮੁੰਡੇ ਦੇ ਪੈਰ ਨਜ਼ਰਾਏ ਤੇ ਲੱਤਾਂ ਬੰਨੀਆਂ ਸੀ ਫਿਰ ਉਹਨਾਂ ਨੇ ਬੂਆ ਬਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਗਏ ਤੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੱਠੇ ਹਾਂਜੀ ਉਹਦੇ ਆ ਸਾਹ ਰਗ ਵੱਡੀ ਆ ਜੀ ਉਹਦੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਅਸ਼ਵਾਸ਼ਣ ਦਵਾਇਆ ਪੁਲਿਸ ਨੇ ਚਲੋ ਦੇਖੋ ਜੀ ਪੁਲਿਸ ਨਾਲ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ ਕੁਛ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ ਉਹ ਬਿਆਨ ਉਹਨਾਂ ਦੇ ਹੋ ਰਹੇ ਆ ਹਾਂਜੀ ਕੋਈ ਅਰੈਸਟ ਹੋਈ ਹੈ ਇੱਕ ਮੁੰਡਾ ਫੜਿਆ ਜੀ ਉਹ ਜਿਹੜਾ ਉੱਥੇ ਲੈ ਕੇ ਆਇਆ ਮੁੰਡੇ ਜਿੰਨੇ ਕਤਲ ਕਰਵਾਇਆ ਉਹਦਾ ਮਾਨਕ ਪੱਟੀ ਇੱਕ ਮੁੰਡਾ ਛਿੜੀ ਆ ਉਹ ਵੀ ਲੋਰੀ ਗੇੜਦਾ ਹੀ ਆ ਸਰ ਕੀ ਲਗਦਾ ਜੀ ਇਹਨਾਂ ਲੱਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੈਗੀ ਕਿ ਨਹੀਂ ਹੈਗੀ ਕੋਈ ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ ਲੱਭਦਾ ਕੁਝ ਨਹੀਂ ਆ ਫੋਨ ਦਾ ਪਹਿਲਾਂ ਤਾਂ 2 ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ ਉਸ ਤੋਂ ਬਾਅਦ ਚਾਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਦਾ ਕਤਲ ਕਰਵਾਤਾ ਇਹਨਾਂ ਨੇ ਇੱਕ ਦੂਜੇ ਨੂੰ ਜਾਣਦੇ ਸਾਰੇ ਹਾਂਜੀ ਇਹ ਜਿਹੜੇ ਮੁੰਡੇ ਨੇ ਮਾਰਿਆ ਜਿਹੜੇ ਜਾਨ ਜਾਣਦੇ ਹੋਣਗੇ ਮਾੜੀ ਮੋਟੀ ਜਾਣ ਪਛਾਣ ਹੋਏਗੀ ਮੈਂ ਮੌਕੇ ਤੇ ਪੁੱਛਾਂ ਹਾਂਜੀ ਦੇਖ ਰਿਹਾ ਮੌਕਾ ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦਿਸੇਗਾ ਕੀ ਹੋਇਆ ਕੀ ਸੀ ਮਿਲਿਆ ਕੀ ਕੁਛ ਨਹੀਂ ਅਜੇ ਮੈਂ ਮੌਕਾ ਵੇਖ ਰਿਹਾ ਟੀਮਾਂ ਪਹੁੰਚੀਆਂ ਪਈਆਂ ਨੇ ਮੌਕਾ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਇਹ ਮੈਂ ਮੌਕਾ ਵੇਖ ਰਿਹਾ ਨਾ ਉਸ ਤੋਂ ਬਾਅਦ ਸਾਰੀ ਸਥਿਤੀ ਜਾਰੀ ਦੱਸਾਂਗਾ ਕਤਲ ਹੋਇਆ ਜੀ ਕਾਰਨ ਦੀ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ ਸਾਰਾ ਕੁਝ ਹੋਇਆ ਕਤਲ ਹੋਇਆ ਹਾਂ ਅਜੇ ਸਿਰਫ ਇਨਾ ਹੀ ਪਤਾ ਵਾ ਕਤਲ ਹੋਇਆ ਵਾ ਹਾਂ ਹਾਂ ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ ਮੌਕੇ ਮੌਕੇ ਡੈੱਡ ਬੋਡੀ ਦੇਖੋ ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ ਪਰਿਵਾਰ ਵੱਲੋਂ ਵੀ ਸ਼ਿਕਾਇਤ ਦਿੱਤੀ ਗਈ ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ ਬਾਰੇ ਸ਼ਿਕਾਇਤ ਸੁਣ ਰਹੀ ਰਹੇ ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਦਿੱਤੀ ਆ ਕਿੱਥੇ ਨਹੀਂ ਦਿੱਤੀ ਹਾਂਜੀ ਹਾਂ ਅਡੇ ਕੋਲੋਂ ਹੋਣ ਆ ਅਸੀਂ ਸ਼ਿਕਾਇਤ ਲੈ ਰਹੇ ਹਾਂ ਜੇ ਤੇ ਮੌਕਾ ਤੁਸੀਂ ਬਤੌਰ ਐਸਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪੜਨ ਲੱਗੇ ਦੇਖੋ ਹਾਂਜੀ ਅਸੀਂ ਮੌਕੇ ਤੇ ਆਏ ਹਾਂ ਵੇਖ ਰਹੇ ਹਾਂ ਅਜੇ ਮੌਕਾ ਬੁਲਾਜਾ ਕਰ ਰਹੇ ਹਾਂ ਮੌਕਾ ਬੁਲਾਜਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ ਕੀ ਦੇਖਿਆ ਗਿਆ ਜੀ ਦੇਖਿਆ ਅਜੇ ਕਰਨ ਦਾ ਅਜੇ ਉਹ ਹੈ ਕੀ ਹੈ ਅਜੇ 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 ਕੁਝ ਕਰਨ ਦਾ ਨਹੀਂ ਪਤਾ ਕੀ ਨਾਮ ਹੀ ਉਹਦਾ ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ ਹਾਂ 15 ਸਾਲ ਦੀ ਉਮਰ ਆ। ਅੱਛਾ ਜੀ। ਠੀਕ ਹੈ ਨਾ। ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦਵਾਂ। ਘਰ ਦੇ ਅੰਦਰ ਡਿਟੇਲ ਦਵੋ। ਬੱਚੇ ਦੇ ਹਾਲਾਤ ਕੀ ਆ ਜੀ? ਉਹਦਾ ਅੰਦਰ ਕਤਲ ਹੋਇਆ ਵਾ। ਅੱਛਾ ਜੀ। ਕਿੰਨਾ ਹਾਲਾਤਾਂ ਚ ਹੋਇਆ? ਕੀ ਕਾਰਨ ਨੇ? ਇਹਦੇ ਬਾਰੇ ਸਾਰੀ ਡਿਟੇਲ ਮੈਂ ਘਰ ਕਿੰਨਾ ਆ ਜੀ? ਇਹਦੇ ਘਰ ਦੇ ਵਿੱਚ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਹੁਣ ਤਾਂ ਪੂਰੇ ਅਰੈਸਟ ਹੋਏ ਨੇ ਕਿਉਂਕਿ ਪਰਿਵਾਰ ਵੇਖੋ ਜੀ ਅਜੇ ਤੇ ਮੈਂ ਮੌਕੇ ਤੇ ਆਇਆ। ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ। ਇਸ ਤੋਂ ਬਾਅਦ ਸਾਰੀ ਜਾਣਕਾਰੀ ਦਵਾਂ।